ਅਜੇ ਤਾਂ 15-16 ਲੀਟਰ ਦੇਊ ਹੱਸ ਕੇ।
ਅੱਛਾ, 15-16 ਦੀ ਉਮੀਦ ਹੈ ਇਸ ਵਾਰ।
ਹਾਂਜੀ ਹਾਂਜੀ।
ਤੇ ਚੋਣ ਚ ਕਿਵੇਂ ਰਹੀ ਹੈਗੀ, ਵਧੀਆ ਰਹੀ ਹੈਗੀ?
ਵਧੀਆ ਜੀ ਵਧੀਆ, ਕੋਈ ਚੋ ਲੇ, ਬੁੜੀ ਚੋ ਲੇ, ਬੰਦਾ ਚੋ ਲੇ।
ਸੀਲ ਰਹੀ ਹੈਗੀ?
ਹਾਂ, ਸੀਲ, ਹਾਂ।
ਤੇ ਦੁੱਧ ਉਹ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦਾ ਸੀਮਨ ਲੱਗਿਆ ਵਾ, ਜਾਂ ਤਾਂ ਨਾਗ ਦਾ ਜਾਂ ਪਿਸਟਲ ਇਹਨਾਂ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਉਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਦੂਜਾ ਸੂਆ ਸੂਣਾ, ਕੁਛ ਕੁ ਦਿਨ ਹਜੇ ਇਹਦੇ ਬਾਕੀ ਆ, ਹਫ਼ਤੇ ਕੁ ਦੀ ਤਕਰੀਬਨ ਇਹ ਕੱਚੀ ਆ ਹਜੇ। ਕੱਦ ਕਾਠ ਬਹੁਤ ਹੈਗਾ, ਪੂਰੀ ਫੁੱਲ ਰਾਜੀ ਆ, ਚੰਗੀ ਸੰਭੀ ਪਲੀ ਹੈਗੀ। ਫੇਸ ਸੋਹਣਾ, ਬਾਡੀ ਬਣਤਰ ਬਹੁਤ ਚੰਗੀ ਆ। ਤੇ ਬਾਈਆਂ ਦਾ ਨਾ ਪਸ਼ੂਆਂ ਵਾਲਾ ਜਿਹੜਾ ਪਾਸਾ ਗਾ, ਉਹ ਪਿਛਲੇ ਪਾਸੇ ਆ, ਇੱਥੇ ਕੋਈ ਆਉਂਦਾ ਜਾਂਦਾ ਨਹੀਂ, ਤਾਂ ਕਰਕੇ ਨਾ ਇਹ ਡਰਦੀ ਆ ਓਪਰੇ ਬੰਦੇ ਤੋਂ। ਤੇ ਕਈ ਵਾਰੀ ਡਾਕਟਰ ਦਾ ਵੀ ਹੋ ਜਾਂਦਾ ਵੀ ਕੋਈ ਡਾਕਟਰ ਨਾ ਹੋਵੇ, ਜਿਵੇਂ ਟੀਕੇ ਟੂਕੇ ਲਾਉਣ ਆਉਂਦੇ ਆਗੇ, ਉਹਦਾ ਕਰਕੇ ਵੀ ਪਸ਼ੂ ਡਰਦਾ ਰਹਿੰਦਾ ਗਾ। ਤੇ ਐਂ ਕਰਕੇ ਇਹ ਡਰਦੀ ਹੈਗੀ ਤੇ ਊਂ ਸੀਲ ਹੈਗੀ। ਤੇ ਥਣ ਤੁਸੀਂ ਦੇਖ ਸਕਦੇ ਹੋ, ਬਹੁਤ ਬਹੁਤ ਵਧੀਆ ਹੈਗੇ। ਥਣ ਦੇਖ ਸਕਦੇ ਹੋ, ਬਹੁਤ ਵਧੀਆ, ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਤੇ ਥਣਾਂ 'ਚ ਸਪੇਸ ਵੀ ਚੰਗੀ ਆ। ਅਡਰ ਇਹਨੇ ਹਜੇ ਬਣਾਉਣਾ ਚਾਲੂ ਕਰਿਆ ਹੀ ਹੈਗਾ, ਹਫਤਾ ਪਿਆ ਹੈਗਾ ਹਜੇ। ਤੇ ਬਾਕੀ ਇਹ ਅਡਰ ਮੌਕੇ ਤੇ ਹੀ ਤਿਆਰ ਕਰ ਦੇਣਾ ਬਾਈ ਕਹਿੰਦੇ। ਬਾਕੀ ਜੋ ਡਿਟੇਲ ਹੋਊਗੀ, ਉਹ ਸਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਸਾਰੀ ਡਿਟੇਲ ਤੋਂ ਬਾਅਦ ਆਪਾਂ ਤੁਹਾਨੂੰ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਡਰਦੀ ਆ ਜੇ ਤੁਰੀ ਤਾਂ। ਤੇ ਆਜੋ, ਥੋੜਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੇ ਆਪਾਂ ਇਹਦੀ ਡਿਟੇਲ ਲੈਂਦੇ ਆ ਸਾਰੀ। ਆਜੋ ਜੀ, ਇੱਥੇ ਆਜੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਜੀ।
ਬਲਵੀਰ ਸਿੰਘ।
ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆ, ਆਪਣੇ ਘਰ ਦੀ ਕੋਈ ਹੈਗੀ?
ਹਾਂਜੀ ਹਾਂਜੀ, ਘਰ ਦੀ, ਘਰ ਦੀ।
ਠੀਕ ਹੈ। ਤੇ ਇਸ ਵਾਰ ਕਿਹੜਾ ਸੂਆ ਸੂਣਾ ਇਹਨੇ?
ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ।
ਹਾਂਜੀ ਹਾਂਜੀ।
ਤੇ ਪਹਿਲਾਂ ਵਾਲੇ ਸੂਏ ਚ ਆਪਾਂ ਜਾਣੀ ਚੋਈ ਆ, ਘਰੇ ਹੀ ਸੀ ਆਪਣੇ?
ਹਾਂਜੀ, ਘਰੇ ਘਰੇ, ਮਗਰ ਝੋਟੀ ਸੀ ਬਹੁਤ ਵਧੀਆ ਕੱਟੀ।
ਠੀਕ ਹੈ ਜੀ, ਪਹਿਲੇ ਸੂਏ ਦੀ ਕੱਟੀ ਹੈਗੀ।
ਹਾਂਜੀ ਹਾਂਜੀ ਹਾਂ।
ਠੀਕ ਹੈ। ਤੇ ਇਸ ਵਾਰ ਦੂਜਾ ਸੂਆ ਸੂਣਾ ਮਤਲਬ, ਤੇ ਪਹਿਲੇ ਸੂਏ ਪਰ ਇਹਨੇ ਕਿੰਨਾ ਦੁੱਧ ਦਿੱਤਾ ਆਪਣੇ ਕੋਲੇ?
ਦੁੱਧ ਇਹਨੇ ਦਿੱਤਾ ਜੀ 12 ਤੋਂ 12.5, 12 ਲੀਟਰ ਦਿੱਤਾ।
12, 12.5 ਪਹਿਲੇ ਸੂਏ ਦਿੱਤਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਸ ਵਾਰ ਵੀ ਫਿਰ ਵਧੀਆ ਚੰਗੀ ਉਮੀਦ ਆ ਨਾ?
ਹਾਂਜੀ ਹਾਂਜੀ, ਅਜੇ ਤਾਂ 15-16 ਲੀਟਰ ਦੇਊ ਹੱਸ ਕੇ।
ਅੱਛਾ, 15-16 ਦੀ ਉਮੀਦ ਹੈ ਇਸ ਵਾਰ।
ਹਾਂਜੀ ਹਾਂਜੀ।
ਠੀਕ ਹੈ। ਤੇ ਚੋਣ ਚ ਕਿਵੇਂ ਰਹੀ ਹੈਗੀ, ਵਧੀਆ ਰਹੀ ਹੈਗੀ?
ਵਧੀਆ ਜੀ ਵਧੀਆ, ਕੋਈ ਚੋ ਲੇ, ਬੁੜੀ ਚੋ ਲੇ, ਬੰਦਾ ਚੋ ਲੇ।
ਸੀਲ ਰਹੀ ਹੈਗੀ?
ਹਾਂ, ਸੀਲ, ਹਾਂ।
ਤੇ ਦੁੱਧ ਲੰਮਾ ਸਮਾਂ ਦੇ ਗਈ ਸੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜਿਹੜਾ ਇਹਦੇ ਸੀਮਨ ਲੱਗਿਆ, ਉਹਦੇ ਬਾਰੇ ਆਪਾਂ ਨੂੰ ਜਾਣੀ ਪਤਾ ਨਹੀਂ ਹਨਾ?
ਨਹੀਂ, ਅਬ ਉਹਦੇ ਬਾਰੇ ਬਸ ਡਾਕਟਰ ਨੂੰ ਹੀ ਪਤਾ ਹੈ।
ਠੀਕ ਹੈ।
ਹਾਂ, ਵਧੀਆ ਲਵਾਇਆ ਮੈਂ ਨਹੀਂ ਗੱਲ।
ਸੀਮਨ ਬਾਰੇ ਇਹਨਾਂ ਬਾਈਆਂ ਨੂੰ ਪਤਾ ਨਹੀਂਗਾ। ਤੇ ਜਿਹੜਾ ਸੀਮਨ ਲੱਗਿਆ, ਉਹ ਮੈਂ ਡਾਕਟਰ ਤੋਂ ਫੋਨ ਲਾ ਕੇ ਕਨਫਰਮ ਕਰਿਆ ਸੀਗਾ। ਤੇ ਉਹ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦਾ ਸੀਮਨ ਲੱਗਿਆ ਵਾ, ਜਾਂ ਤਾਂ ਨਾਗ ਦਾ ਜਾਂ ਪਿਸਟਲ, ਇਹਨਾਂ ਦੋਵਾਂ ਚੋਂ ਇੱਕ ਸੀਮਨ ਲੱਗਿਆ ਵਾ, ਨਾਗ ਜਾਂ ਪਿਸਟਲ, ਇਹਨਾਂ ਦੋਵਾਂ ਚੋਂ। ਤੇ ਸੀਮਨ ਬਹੁਤ ਚੰਗਾ ਲੱਗਿਆ ਵਾ, ਉਹ ਮੈਂ ਡਾਕਟਰ ਤੋਂ ਕਨਫਰਮ ਕਰ ਲਿਆ। ਇਹਨਾਂ ਦੋਨਾਂ ਸੀਮਨਾਂ ਚੋਂ ਹੀ ਇੱਕ ਸੀਮਨ ਲੱਗਿਆ ਵਾ ਗਾ।
ਤੇ ਰੇਟ ਆਪਾਂ ਕਿੰਨਾ ਕਰਦੇ ਆ ਇਹਦਾ ਜੀ?
ਰੇਟ ਤਾਂ ਜੀ ਮੌਕੇ ਦਾ ਹੀ ਆ, ਵੇਖੋ ਪਹਿਲਾਂ।
ਠੀਕ ਹੈ ਵੀ ਰੇਟ ਮੌਕੇ ਤੇ ਕਰ ਲਓਗੇ, ਹਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਤੇ ਰੇਟ ਦੋਸਤੋ ਹਜੇ ਤਕਰੀਬਨ ਕੋਈ ਤੈਅ ਨਹੀਂ ਕਰਿਆਗਾ, ਤੇ ਜਦੋਂ ਨੂੰ ਵੀਡੀਓ ਅਪਲੋਡ ਹੋਣੀ ਹੈ ਤੇ ਰੇਟ ਕਨਫਰਮ ਹੋ ਜਾਊਗਾ ਉਦੋਂ ਨੂੰ। ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ। ਬਾਕੀ ਇੱਥੇ ਆ ਕੇ ਆਵਦੀ ਤਸੱਲੀ ਕਰ ਲਿਓ ਫੁੱਲ। ਇੱਥੇ ਆ ਕੇ ਆਵਦੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਤੇ ਝੋਟੀ ਆਪਾਂ ਤੁਹਾਨੂੰ ਕੇਰਾਂ ਦਿਖਾ ਦਈਏ ਵੀ ਡਰਦੀ ਆ, ਬਸ ਉਹੀ ਗੱਲ ਆ ਗਈ। ਤੇ ਫੇਸ ਸੋਹਣਾ ਗਾ, ਸਿੰਗ ਜ਼ਰੂਰ ਥੋੜੇ ਜਿਹੇ ਖੁੱਲੇ ਆਗੇ, ਬਾਕੀ ਚੰਗੀ ਆ, ਕੱਦ ਕਾਠ ਬਹੁਤ ਆਗਾ, ਚੰਗੀ ਸੰਭੀ ਬਲੀ ਆ ਸਾਰੇ ਪੱਖਾਂ ਤੋਂ, ਬਾਕੀ ਚੰਗੀ ਆ, ਸਾਫ ਸੁਥਰੀ ਆ। ਤੇ ਹਜੇ ਕਾਫੀ ਦਿਨ ਇਹਦੇ ਬਾਕੀ ਆਗੇ। ਬਾਕੀ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ, ਥਣਾਂ ਦਾ ਸਾਈਜ਼ ਬਹੁਤ ਸੋਹਣਾ ਗਾ, ਇੱਕੋ ਜਿਹੇ ਥਣ ਆਗੇ। ਮੈਂਹ ਦਾ ਵੀ ਚੰਗਾ ਅਡਰ ਤਿਆਰ ਕਰੂਗੀ। ਤੇ ਬਾਕੀ ਤਸੱਲੀ ਸਾਰੇ ਪੱਖਾਂ ਤੋਂ ਅੱਗੇ ਤੁਸੀਂ ਕਰਨੀ ਆ। ਦਿਨ ਕਿੰਨੇ ਕੁ ਪਏ ਆ ਇਹਦੇ?
ਦਿਨ ਪਏ 8-10, 10 ਦਿਨ ਲੈ ਜੂ।
8-10 ਦਿਨ ਲੈ ਜੂ ਹਜੇ, ਹਨਾ? ਠੀਕ ਹੈ, ਕਾਫੀ ਦਿਨ ਪਏ ਆ। ਤੇ ਬਾਕੀ ਤੁਹਾਨੂੰ ਡਿਟੇਲ ਆਪਾਂ ਤਕਰੀਬਨ ਸਾਰੀ ਲੈਤੀ। ਤੇ ਹੁਣ ਆਪਾਂ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਜੇ ਨਾ ਡਰੀ, ਥੋੜਾ ਜਿਹਾ ਡਰਦੀ ਲੱਗਦੀ ਆ ਨਾ। ਮੈਂ ਦੋਸਤੋ ਦੂਰ ਰਹਿਣਾ ਕਿਉਂਕਿ ਮੈਥੋਂ ਡਰਦੀ ਹੈ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਤੁਰਦੀ ਨੂੰ ਚੈੱਕ ਕਰ ਸਕਦੇ ਹੋਗੇ। ਆਪਾਂ ਥੋੜਾ ਜਿਹਾ ਜ਼ੂਮ ਕਰਕੇ ਨੇੜੇ ਕਰ ਲੈਂਦੇ ਆਂਗੇ।
ਹੋ, ਹੋ, ਹੋ।
ਬਾ ਮੋੜ ਲਿਆਓ ਜੇ ਆਉਂਦੀ ਹੈ ਤਾਂ ਇੱਧਰ।
ਹੱਕਣੀ ਪਊ ਮਾੜੀ ਜੀ।
ਪਸ਼ੂਆਂ ਦਾ ਕਰਕੇ ਵੀ ਹੋ ਜਾਂਦਾ ਗਾ। ਤੇ ਪਸ਼ੂਆਂ 'ਚ ਜਾਣਾ ਚਾਹੁੰਦੀ, ਇੱਧਰ ਪਾਸੇ ਬੰਨ੍ਹ ਲਈ ਸੀਗੀ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ, ਆਵਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਮੈਂ ਜ਼ਿਆਦਾ ਨੇੜੇ ਨਹੀਂ ਜਾਂਦਾ, ਪਸ਼ੂ ਡਰ ਜਾਂਦਾ, ਕਈ ਵਾਰੀ ਸੱਟ ਫੇਟ ਵੱਜਣ ਦਾ ਡਰ ਹੁੰਦਾ।
ਇੱਥੇ ਮੂੰਹ ਮੇਰੇ।
ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਕਰ ਸਕਦੇ ਹੋ ਤੇ ਆਵਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।